ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਵਧੇ ਹੋਏ ਯੂਰਿਕ ਐਸਿਡ ਦੀ, ਉਸ ਦੇ ਨਾਲ ਹੋਣ ਵਾਲੇ ਜੋੜਾਂ ਦੇ ਦਰਦ ਦੀ ਔਰ ਜੋ ਸੋਜਿਸ਼ ਹੋ ਜਾਂਦੀ ਹੈ। ਸੋ ਇਹ ਸਾਰੀ ਹੀ ਕੰਡੀਸ਼ਨਸ ਦੇ ਵਿੱਚ ਜਿਹੜਾ ਵੀ ਪਰਸਨ ਹੁੰਦਾ ਹੈ, ਉਸ ਨੂੰ ਬਹੁਤ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਅੱਜ ਇੱਕ ਬਹੁਤ ਹੀ ਵਧੀਆ ਹੋਮ ਰੈਮੇਡੀ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ। ਇੱਕ ਡਰਿੰਕ ਤੁਸੀਂ ਘਰ ਦੇ ਵਿੱਚ ਹੀ ਰੈਡੀ ਕਰਨੀ ਹੈ। ਬਹੁਤ ਹੀ ਆਸਾਨ ਜਿਹੀਆਂ ਚੀਜ਼ਾਂ ਤੁਹਾਡੇ ਘਰ ਦੇ ਵਿੱਚ ਹੀ ਜੋ ਮੌਜੂਦ ਨੇ, ਉਸ ਦੇ ਨਾਲ ਇਹ ਡਰਿੰਕ ਰੈਡੀ ਕਰਨੀ ਹੈ ਔਰ ਇਸ ਨੂੰ ਤੁਸੀਂ ਇੱਕੀ ਦਿਨ ਲਗਾਤਾਰ ਜਦੋਂ ਪੀਓਗੇ ਤਾਂ ਤੁਸੀਂ ਬਹੁਤ ਹੀ ਵੱਡਾ ਫਰਕ ਜੋ ਹੈ ਆਪਣੀ ਪੇਨ ਦੇ ਵਿੱਚ, ਯੂਰਿਕ ਐਸਿਡ ਜਿਹੜਾ ਵਧਿਆ ਉਸ ਦੇ ਵਿੱਚ ਪਾਓਗੇ, ਜਿਹੜੀ ਸੋਜਿਸ਼ ਹੈ, ਜੋੜਾਂ ਵਿੱਚ ਲਗਾਤਾਰ ਦਰਦ ਹੋ ਰਿਹਾ, ਇਸ ਦੇ ਵਿੱਚ ਬਹੁਤ ਵੱਡਾ ਫਰਕ ਜ਼ਰੂਰ ਮਿਲੇਗਾ। ਪਰ ਜਦੋਂ ਵੀ ਅਸੀਂ ਕਿਸੇ ਹੋਮ ਰੈਮੇਡੀ ਦੀ ਗੱਲ ਕਰਦੇ ਹਾਂ ਤਾਂ ਪਰ ਨਾਲ ਦੀ ਨਾਲ ਜੋ ਹੈ ਸਾਨੂੰ ਖਾਣ ਪੀਣ ਦੀਆਂ ਚੀਜ਼ਾਂ ਦਾ ਪਰਹੇਜ਼ ਕਰਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ, ਤਾਂ ਕਿ ਜਿਹੜੀ ਇਹ ਹੋਮ ਰੈਮੇਡੀ ਆਪਾਂ ਕੋਈ ਵੀ ਅਪਣਾ ਰਹੇ ਹੁੰਦੇ ਹਾਂ, ਉਸ ਦਾ ਪੂਰਾ ਅਸਰ, ਚੰਗੇ ਢੰਗ ਦੇ ਨਾਲ ਅਸਰ ਤੁਹਾਨੂੰ ਜ਼ਰੂਰ ਦਿਖ ਸਕੇ। ਪਹਿਲਾਂ ਆਪਾਂ ਜਦੋਂ ਯੂਰਿਕ ਐਸਿਡ ਦੀ ਗੱਲ ਕਰੀਏ ਤਾਂ ਦੇਖੋ, ਯੂਰਿਕ ਐਸਿਡ ਨੈਚੁਰਲੀ ਹਰੇਕ ਦੀ ਬਾਡੀ ਵਿੱਚ ਬਣ ਰਿਹਾ ਹੁੰਦਾ। ਕੁਝ ਖਾਣ ਪੀਣ ਦੀਆਂ ਚੀਜ਼ਾਂ ਜਦੋਂ ਡਾਈਜੈਸਟ ਹੁੰਦੀਆਂ ਨੇ ਤਾਂ ਉਸਦਾ ਵੇਸਟ ਪ੍ਰੋਡਕਟ ਜਿਹੜਾ ਯੂਰਿਕ ਐਸਿਡ ਹੁੰਦਾ ਹੈ। ਪਰ ਜਦੋਂ ਥੋੜੀ ਮਾਤਰਾ ਵਿੱਚ ਬਣ ਰਿਹਾ ਹੁੰਦਾ ਹੈ ਤਾਂ ਸਾਡੀ ਜਿਹੜੀ ਕਿਡਨੀਜ਼ ਨੇ, ਉਹਨਾਂ ਨੂੰ ਸਾਡੀ ਜਿਹੜਾ ਵਾਧੂ ਜਿਹੜਾ ਵੀ ਯੂਰਿਕ ਐਸਿਡ ਬਣ ਰਿਹਾ ਹੁੰਦਾ ਹੈ, ਕਿਡਨੀਜ਼ ਜੋ ਹੈ ਉਸ ਨੂੰ ਬਾਡੀ ਤੋਂ ਬਾਹਰ ਕਰਦੀਆਂ ਰਹਿੰਦੀਆਂ ਨੇ ਤੇ ਯੂਰਿਕ ਐਸਿਡ ਕਰਕੇ ਪ੍ਰੋਬਲਮ ਨਹੀਂ ਹੁੰਦੀ। ਪਰ ਜਦ ਕਦੀ ਯੂਰਿਕ ਐਸਿਡ ਜ਼ਿਆਦਾ ਬਣਨ ਲੱਗ ਜਾਂਦਾ ਹੈ ਕਿਸੇ ਵੀ ਮੈਡੀਕਲ ਕੰਡੀਸ਼ਨ ਕਰਕੇ, ਤੇ ਕਿਡਨੀ ਜੋ ਹੈ ਪੂਰੀ ਤਰ੍ਹਾਂ ਨਾਲ ਸਾਰੇ ਯੂਰਿਕ ਐਸਿਡ ਨੂੰ ਬਾਡੀ ਤੋਂ ਬਾਹਰ ਨਹੀਂ ਕਰ ਪਾਉਂਦੀ ਹੈ, ਤੇ ਜਿਹੜਾ ਵਾਧੂ ਯੂਰਿਕ ਐਸਿਡ ਹੁੰਦਾ ਹੈ ਉਹ ਕ੍ਰਿਸਟਲਸ ਦੀ ਫਾਰਮਸ ਵਿੱਚ ਜੁਆਇੰਟਸ ਦੇ ਵਿੱਚ ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਜਦੋਂ ਜੁਆਇੰਟਸ ਦੇ ਵਿੱਚ ਕ੍ਰਿਸਟਲਸ ਜਮ੍ਹਾਂ ਹੋਣ ਲੱਗ ਜਾਂਦੇ ਨੇ ਤਾਂ ਉਸ ਦੇ ਨਾਲ ਜੁਆਇੰਟ ਪੇਨ ਸ਼ੁਰੂ ਹੋ ਜਾਂਦੀ ਹੈ, ਉੱਥੇ ਸੋਜਿਸ਼ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਇਸ ਕੰਡੀਸ਼ਨ ਤੋਂ ਬਚਣ ਦੇ ਲਈ ਕਿਹੜੀ-ਕਿਹੜੀ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ, ਉਹ ਵੀ ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹੂੰਗੀ। ਦੇਖੋ, ਪਾਣੀ ਹਮੇਸ਼ਾ ਹੀ ਸਾਨੂੰ ਵੱਧ ਤੋਂ ਵੱਧ ਜ਼ਰੂਰ ਪੀਣਾ ਚਾਹੀਦਾ ਹੈ। ਕਿਸੇ ਵੀ ਤਰ੍ਹਾਂ ਦੇ ਟੌਕਸਿਨਸ ਨੇ, ਉਹ ਪਾਣੀ ਜੋ ਹੈ ਜਦੋਂ ਅਸੀਂ ਜ਼ਿਆਦਾ ਮਾਤਰਾ ਵਿੱਚ ਪੀਵਾਂਗੇ ਤਾਂ ਫਲਸ਼ ਆਊਟ ਬਾਡੀ ਤੋਂ ਬਾਹਰ ਹੁੰਦੇ ਰਹਿੰਦੇ ਹੈ। ਕਿਡਨੀਜ਼ ਦੇ ਜ਼ਰੀਏ ਸਾਰੇ ਟੌਕਸਿਨਸ ਬਾਡੀ ਤੋਂ ਬਾਹਰ ਹੁੰਦੇ ਰਹਿੰਦੇ ਨੇ, ਯੂਰਿਕ ਐਸਿਡ ਵੀ ਬਾਡੀ ਤੋਂ ਬਾਹਰ ਹੁੰਦਾ ਰਹਿੰਦਾ ਹੈ। ਪਰ ਇਨ ਕੇਸ ਤੁਹਾਡਾ ਯੂਰਿਕ ਐਸਿਡ ਵੱਧ ਹੀ ਚੁੱਕਿਆ ਹੈ ਤਾਂ ਤੁਸੀਂ ਕਿਹੜੀਆਂ-ਕਿਹੜੀਆਂ ਖਾਣ ਪੀਣ ਦੀਆਂ ਚੀਜ਼ਾਂ ਦਾ ਵੀ ਪਰਹੇਜ਼ ਕਰਨਾ, ਇਹ ਵੀ ਤੁਸੀਂ ਚੰਗੇ ਢੰਗ ਨਾਲ ਜ਼ਰੂਰ ਜਾਣ ਲਓ। ਦੇਖੋ, ਜਿੰਨਾ ਵੀ ਨਾਨ ਵੈਜ ਫੂਡ ਅਗਰ ਆਪਾਂ ਗੱਲ ਕਰੀਏ, ਮੀਟ ਹੈ, ਫਿਸ਼ ਹੈ, ਚਿਕਨ ਹੈ, ਐਗ ਨੇ, ਪ੍ਰੋਟੀਨ ਵਾਲੀ ਜਿਹੜੀ ਆਪਾਂ ਖਾਸ ਤੌਰ ਤੇ ਗੱਲ ਕਰ ਰਹੇ ਹਾਂ ਚੀਜ਼ਾਂ ਨੇ, ਇਸ ਦਾ ਹੀ ਵੇਸਟ ਪ੍ਰੋਡਕਟ ਜ਼ਿਆਦਾ ਯੂਰਿਕ ਐਸਿਡ ਬਣ ਰਿਹਾ ਹੁੰਦਾ। ਸੋ ਮਸ਼ਰੂਮ ਹੈ, ਇਸ ਦੇ ਨਾਲ ਕੁਝ ਖਾਸ ਤਰ੍ਹਾਂ ਦੀਆਂ ਦਾਲਾਂ ਦੀ ਆਪਾਂ ਗੱਲ ਕਰ ਲਈਏ, ਜਿਸ ਦੇ ਵਿੱਚ ਕਿ ਆਪਾਂ ਰਾਜਮਾ ਵੀ ਕਹਿ ਦਿੰਦੇ ਆ, ਉੜਦ ਦੀ ਦਾਲ ਹੁੰਦੀ ਹੈ, ਜਿਹੜੀਆਂ ਵਾਈ ਦਾਲਾਂ ਹੁੰਦੀਆਂ ਜਿਨ੍ਹਾਂ ਤੋਂ ਬਾਏ ਹੁੰਦੀ ਹੈ, ਸੋ ਉਹ ਦਾਲਾਂ ਵੀ ਨਹੀਂ ਖਾਣੀਆਂ ਹੁੰਦੀਆਂ। ਔਰ ਗੋਭੀ ਹੈ, ਅਲਕੋਹਲ ਵੀ ਕੰਜ਼ਿਊਮ ਨਹੀਂ ਕਰਨੀ ਹੈ, ਉਸ ਦੇ ਨਾਲ ਵੀ ਇਹ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਐਡਿਡ ਸ਼ੂਗਰ ਜਿਹੜੀਆਂ ਵੀ ਚੀਜ਼ਾਂ ਜਿਨ੍ਹਾਂ ਦੇ ਵਿੱਚ ਵੀ ਅਲੱਗ ਤੋਂ ਆਪਾਂ ਮਿੱਠਾ ਪਾ ਕੇ ਚੀਜ਼ ਬਣਾ ਰਹੇ ਹਾਂ ਜਾਂ ਬਾਹਰੋਂ ਬਣੀ ਬਣਾਈ ਕੋਈ ਚੀਜ਼ ਲੈ ਰਹੇ ਹਾਂ, ਮਤਲਬ ਐਕਸਟਰਾ ਮਿੱਠਾ ਵੀ ਨਹੀਂ ਖਾਣਾ ਚਾਹੀਦਾ। ਉਹ ਤਾਂ ਵੈਸੇ ਸਾਨੂੰ ਅਗਰ ਅਸੀਂ ਫਿਟ ਰਹਿਣਾ ਚਾਹੁੰਦੇ ਹਾਂ, ਆਪਾਂ ਇੱਥੇ ਸਿਰਫ ਯੂਰਿਕ ਐਸਿਡ ਦੀ ਗੱਲ ਨਹੀਂ ਕਰਦੇ, ਆਪਾਂ ਮੋਟਾਪੇ ਤੋਂ ਬਚਣਾ ਚਾਹੁੰਦੇ ਹਾਂ ਜਾਂ ਕਿਸੇ ਵੀ ਹੈਲਥ ਕੰਡੀਸ਼ਨ ਤੋਂ, ਮਾੜੀ ਕੰਡੀਸ਼ਨ ਤੋਂ ਬਚਣਾ ਚਾਹੁੰਦੇ ਹਾਂ ਕਿ ਕੱਲ ਨੂੰ ਸਾਨੂੰ ਬਿਮਾਰੀਆਂ ਨਾ ਹੋ ਜਾਣ, ਤਾਂ ਸਾਨੂੰ ਜਿਹੜਾ ਐਕਸਟਰਾ ਮਿੱਠਾ ਪਾ ਕੇ ਆਪਾਂ ਕੋਈ ਵੀ ਚੀਜ਼ ਖਾ ਰਹੇ ਹਾਂ, ਪੀ ਰਹੇ ਹਾਂ, ਉਸ ਤੋਂ ਬਚਣਾ ਹੀ ਚਾਹੀਦਾ ਹੈ, ਗੁਰੇਜ਼ ਕਰਨਾ ਹੀ ਚਾਹੀਦਾ ਹੈ। ਫਿਲਹਾਲ ਆਪਾਂ ਇੱਥੇ ਯੂਰਿਕ ਐਸਿਡ ਦੀ ਗੱਲ ਕਰ ਰਹੇ ਹਾਂ ਤੇ ਇੱਥੇ ਵੀ ਤੁਸੀਂ ਐਡਿਡ ਸ਼ੂਗਰ ਵਾਲੀ ਕੋਈ ਚੀਜ਼ ਨਹੀਂ ਖਾਣੀ ਹੈ ਔਰ ਪਾਣੀ ਜ਼ਿਆਦਾ ਤੋਂ ਜ਼ਿਆਦਾ ਸਾਨੂੰ ਜ਼ਰੂਰ ਪੀਣਾ ਚਾਹੀਦਾ। ਤੇ ਹੁਣ ਆਪਾਂ ਆ ਜਾਂਦੇ ਹਾਂ ਜੀ ਸਿੱਧਾ ਆਪਣੀ ਹੋਮ ਰੈਮੇਡੀ ਦੇ ਉੱਪਰ, ਜਿਹੜੀ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ। ਧਿਆਨ ਨਾਲ ਸੁਣ ਲਓ, ਸਮਝ ਲਓ ਤਰੀਕਾ ਕੀ ਹੈ, ਕਿਵੇਂ ਬਣਾਉਣਾ ਹੈ, ਕਦੋਂ ਕਦੋਂ ਪੀਣਾ, ਤਾਂ ਕਿ ਇਹ ਤੁਹਾਡੇ ਯੂਰਿਕ ਐਸਿਡ ਦੇ ਉੱਪਰ ਕੰਮ ਕਰ ਸਕੇ ਤੇ ਤੁਸੀਂ ਆਪਣੀ ਯੂਰਿਕ ਐਸਿਡ ਤੋਂ ਹੋਣ ਵਾਲੀ ਪ੍ਰੋਬਲਮ ਤੋਂ ਰਾਹਤ ਪਾ ਸਕੋ। ਸੋ ਇਹ ਜਿਹੜੀ ਡਰਿੰਕ ਰੈਡੀ ਕਰਨੀ ਹੈ, ਉਸ ਦੇ ਲਈ ਤੁਹਾਨੂੰ ਚਾਹੀਦੀ ਹੈ ਅਜਵਾਇਨ ਅਤੇ ਨਾਲ ਦੀ ਨਾਲ ਅਦਰਕ। ਕਿੰਨੀ ਮਾਤਰਾ ਵਿੱਚ ਚਾਹੀਦੀ ਹੈ? ਇੱਕ ਟੀਸਪੂਨ ਤੁਸੀਂ ਅਜਵਾਇਨ ਲੈ ਲਓ ਔਰ ਇੱਕ ਟੀਸਪੂਨ ਤੁਸੀਂ ਜਿਹੜਾ ਅਦਰਕ ਪੀਸਿਆ ਹੋਇਆ ਇਹ ਲੈ ਲਓ। ਇਸ ਨੂੰ ਤੁਸੀਂ ਇੱਕ ਗਲਾਸ ਪਾਣੀ ਜਿਹੜਾ ਹੈ ਇਸ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਬੋਇਲ ਕਰਨਾ ਹੈ। ਉਦੋਂ ਤੱਕ ਬੋਇਲ ਕਰਨਾ ਹੈ ਜਦੋਂ ਇੱਕ ਗਲਾਸ ਪਾਣੀ ਤਿੰਨ ਚੌਥਾਈ ਨਾ ਰਹਿ ਜਾਏ। ਇਹ ਜਦੋਂ ਤਿੰਨ ਚੌਥਾਈ ਰਹਿ ਜਾਏਗਾ ਤਾਂ ਇਸ ਨੂੰ ਤੁਸੀਂ ਇੱਕ ਗਲਾਸ ਦੇ ਵਿੱਚ ਛਾਣ ਕੇ ਰੱਖ ਲਓ। ਇਹ ਜਿਹੜਾ ਤਿੰਨ ਚੌਥਾਈ ਪਾਣੀ ਹੈ, ਇਸ ਦਾ ਵੀ ਹਾਫ ਪਾਣੀ ਜਿਹੜਾ ਹੈ ਇਹ ਤੁਸੀਂ ਸਵੇਰੇ ਜਦੋਂ ਨਾਸ਼ਤਾ ਬ੍ਰੇਕਫਾਸਟ ਕਰਦੇ ਹੋ ਉਸ ਤੋਂ ਅੱਧੇ ਘੰਟੇ ਜਾਂ ਘੰਟੇ ਦੇ ਬਾਅਦ ਇਹ ਪਾਣੀ ਪੀਣਾ ਹੈ ਤੇ ਜਿਹੜਾ ਬਾਕੀ ਦਾ ਅੱਧਾ ਪਾਣੀ ਰਹਿ ਗਿਆ ਸੀਗਾ ਉਹ ਤੁਸੀਂ ਰਾਤ ਨੂੰ ਜਿਹੜਾ ਅਸੀਂ ਡਿਨਰ ਕਰਨਾ ਹੈ, ਡਿਨਰ ਵੀ ਟਾਈਮਲੀ ਜ਼ਰੂਰ ਕਰੋ, ਬਹੁਤ ਲੇਟ ਡਿਨਰ ਨਹੀਂ ਕਰਨਾ ਚਾਹੀਦਾ। ਟਾਈਮਲੀ ਡਿਨਰ ਕਰਨ ਤੋਂ ਬਾਅਦ ਅੱਧਾ ਪੌਣਾ ਘੰਟਾ ਜਾਂ ਇੱਕ ਘੰਟੇ ਬਾਅਦ ਬਾਕੀ ਬਚਾ ਹੋਇਆ ਜਿਹੜਾ ਪਾਣੀ ਹੈ ਤੁਸੀਂ ਰਾਤ ਨੂੰ ਪੀ ਲੈਣਾ ਹੈ। ਤੇ ਤੁਸੀਂ ਜਦੋਂ ਇੱਕੀ ਦਿਨ ਲਗਾਤਾਰ ਇਹ ਡਰਿੰਕ ਤੁਸੀਂ ਪੀਓਗੇ, ਇਸੇ ਤਰ੍ਹਾਂ ਨਾਲ ਬਣਾ ਕੇ ਪੀਓਗੇ, ਤਾਂ ਤੁਹਾਨੂੰ ਇੰਨਾ ਜ਼ਿਆਦਾ ਫਰਕ ਫੀਲ ਹੋਏਗਾ, ਕਿਉਂਕਿ ਯੂਰਿਕ ਐਸਿਡ ਦੇ ਨਾਲ ਬਹੁਤ ਜ਼ਿਆਦਾ ਜੁਆਇੰਟ ਵਿੱਚ ਪੇਨ ਹੁੰਦੀ ਹੈ, ਸੋਜਿਸ਼ ਹੋ ਜਾਂਦੀ ਹੈ। ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈ ਉਹ ਜਾਣਦੇ ਨੇ ਕੰਮ ਕਰਨ ਦੇ ਵਿੱਚ, ਉੱਠਣ ਬੈਠਣ ਦੇ ਵਿੱਚ, ਆਪਣੀ ਹੀ ਰੋਜ਼ਮਰਰਾ ਦੇ ਕੰਮ ਕੰਮਾਂ ਨੂੰ ਕਿੰਨੀ ਤਕਲੀਫ ਹੁੰਦੀ ਹੈ। ਸੋ ਜਦੋਂ ਤੁਸੀਂ ਇਹ ਡਰਿੰਕ ਪੀਣੀ ਸ਼ੁਰੂ ਕਰੋਗੇ ਤੁਹਾਨੂੰ ਆਪਣੇ ਦਰਦ ਤੋਂ ਰਾਹਤ ਹੋਏਗੀ, ਸੋਜਿਸ਼ ਠੀਕ ਹੋ ਜਾਏਗੀ, ਕੰਮ ਕਰਨ ਦੇ ਵਿੱਚ ਤੁਹਾਨੂੰ ਰਾਹਤ ਫੀਲ ਹੋਣ ਲੱਗੇਗੀ। ਸੋ ਜ਼ਰੂਰ ਇੱਕੀ ਦਿਨ ਤੱਕ ਲਗਾਤਾਰ ਅਗਰ ਤੁਸੀਂ ਇਹ ਡਰਿੰਕ ਪੀਓਗੇ ਤੁਹਾਨੂੰ ਬਹੁਤ ਫਾਇਦੇ ਮਿਲਣ ਹੀ ਵਾਲੇ ਨੇ। ਯੂਰਿਕ ਐਸਿਡ ਹੀ ਨਹੀਂ, ਹੋਰ ਵੀ ਕਈ ਤਰ੍ਹਾਂ ਦੇ ਟੌਕਸਿਨਸ ਨੇ ਉਹ ਬਾਡੀ ਤੋਂ ਬਾਹਰ ਹੋਣਗੇ, ਕਿਉਂਕਿ ਅਗਰ ਆਪਾਂ ਅਜਵਾਇਨ ਦੀ ਗੱਲ ਕਰ ਲਈਏ, ਅਸੀਂ ਅਦਰਕ ਦੀ ਗੱਲ ਕਰ ਲਈਏ, ਇਹ ਨੈਚੁਰਲ ਐਂਟੀਆਕਸੀਡੈਂਟ ਤਾਂ ਹੈ ਹੀ ਹੈ ਔਰ ਢੇਰੋਂ ਹੋਰ ਵੀ ਫਾਇਦੇ ਸਾਨੂੰ ਇਸ ਦੇ ਨਾਲ ਜ਼ਰੂਰ ਮਿਲਣ ਵਾਲੇ ਨੇ। ਕਈਆਂ ਦਾ ਵਜ਼ਨ ਜੋ ਵੱਧ ਰਿਹਾ ਹੁੰਦਾ ਹੈ ਉੱਥੇ ਵੀ ਇਹ ਕੰਮ ਕਰੂ, ਜਿਨ੍ਹਾਂ ਦੀ ਇਮਿਊਨਿਟੀ ਵੀਕ ਹੋ ਚੁੱਕੀ ਹੈ ਉੱਥੇ ਵੀ ਇਹ ਕੰਮ ਕਰੇਗੀ। ਸੋ ਆਪਾਂ ਸਪੈਸ਼ਲੀ ਅੱਜ ਯੂਰਿਕ ਐਸਿਡ ਦੇ ਉੱਪਰ ਉੱਪਰ ਗੱਲ ਕਰ ਰਹੇ ਸੀ, ਤਾਂ ਇਹ ਹੋਮ ਰੈਮੇਡੀ ਅਪਣਾ ਕੇ ਜ਼ਰੂਰ ਦੇਖ ਸਕਦੇ ਹੋ, ਅਪਣਾਓ ਔਰ ਇੱਕੀ ਦਿਨ ਤੱਕ ਅਪਣਾ ਕੇ ਉਸ ਤੋਂ ਬਾਅਦ ਤੁਸੀਂ ਆਪਣਾ ਟੈਸਟ ਵੀ ਕਰਵਾ ਕੇ ਦੇਖੋ ਕਿਸ ਤਰ੍ਹਾਂ ਦੇ ਰਿਜ਼ਲਟ ਤੁਹਾਨੂੰ ਮਿਲਦੇ ਨੇ। ਵੀਡੀਓ ਅੱਜ ਦੀ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।